ਬਾਪੂ ਜੀ, ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਦਾ ਮੁੱਦਾ ਚੱਲ ਰਿਹਾ।
ਠੀਕ ਹੈ ਜੀ।
ਤੇ ਵੀ ਕੀ ਤੁਸੀਂ ਚਾਹੁੰਦੇ ਹੋ ਵੀ ਪੰਜਾਬ 'ਚ ਹੋਣੀ ਚਾਹੀਦੀ ਹੈ ਪੋਸਤ ਦੀ ਖੇਤੀ?
ਹੋਣੀ ਚਾਹੀਦੀ ਹੈ ਜੀ।
ਨਹੀਂ, ਫਾਇਦਾ ਇਹਦਾ ਜਾਂ ਨੁਕਸਾਨ?
ਫਾਇਦਾ, ਫਾਇਦਾ ਜੀ।
ਅੱਛਾ।
ਹਾਂ, ਜਿਹੜੇ ਹੁਣ ਚਿੱਟੇ ਚੁੱਟੇ ਵਾਲੀ ਇਹ ਚੀਜ਼ ਹੁੰਦੀ, ਇਹ ਚੀਜ਼ ਚੱਲਦਾ ਹੀ ਨਾ।
ਅੱਛਾ।
ਲੋਕ ਇੱਧਰ ਆਪਦਾ ਮਾੜਾ ਮੋਟਾ ਜਿਹਨੇ ਖਾਣਾ ਸੀ, ਖਾ ਕੇ ਕੰਮ ਕਰਦਾ ਸੀ।
ਹਾਂਜੀ।
ਸਭ ਕੁਝ ਕਰਦੇ ਸੀ।
ਨਹੀਂ, ਜਦੋਂ ਖਾਂਦੇ ਸੀ ਉਹ ਪੋਸਤ, ਚੋਰੀ ਤਾਂ ਨਹੀਂ ਹੁੰਦੀ ਸੀ ਉਦੋਂ?
ਨਾ, ਨਾ, ਕੋਈ ਚੋਰੀ ਨਹੀਂ।
ਨਾ ਮੌਤਾਂ ਹੁੰਦੀਆਂ?
ਨਾ, ਨਾ।
ਹੁਣ ਤਾਂ ਚਿੱਟੇ ਨਾਲ ਮੌਤਾਂ ਬਹੁਤ ਹੁੰਦੀਆਂ।
ਬਾਹਲੀਆਂ ਮੌਤਾਂ ਹੋ ਰਹੀਆਂ ਜੀ। ਰੋਜ਼ ਅਖਬਾਰ 'ਚ ਦੋ, ਤਿੰਨ, ਚਾਰ ਰੋਜ਼ ਆਉਂਦੇ ਆ।
ਤੁਹਾਡੇ ਪਿੰਡ 'ਚ ਵੀ ਹੋਈਆਂ ਹੋਣਗੀਆਂ?
ਸਾਡੇ ਨਹੀਂ ਹਜੇ, ਬਚਤ ਆ ਜੀ।
ਬਚਤ ਆ ਜੀ?
ਹਾਂਜੀ।
ਉਹ ਚਿੱਟਾ ਹੈ, ਨਸ਼ਾ ਤਾਂ ਬਹੁਤ ਮਾੜਾ ਨਾ?
ਬਹੁਤ ਮਾੜਾ ਜੀ, ਪੂਰਾ ਹੀ ਮਾੜਾ ਜੀ।
ਜੇ ਮੈਡੀਕਲ ਨਸ਼ਾ ਲਾ ਲਓ, ਜੀਭ ਵਾਲੀ ਗੋਲੀ ਲਾ ਲਓ, ਉਹਦੇ ਨਾਲੋਂ ਕਿੰਨੀ ਕੁ ਫਾਇਦੇਮੰਦ ਆ ਪੋਸਤ ਦੀ?
ਪੋਸਤ ਦੀ ਬਾਹਲੀ ਵਧੀਆ ਜੀ।
ਅਫੀਮ ਹੋ ਗਿਆ, ਭੁੱਕੀ ਹੋ ਗਈ।
ਅਫੀਮ ਹੋ ਗਿਆ, ਹਾਂ, ਹਾਂ।
ਚੋਰੀਆਂ ਕਿੰਨੀਆਂ ਕੁ ਹੋਈਆਂ ਪਿੰਡ 'ਚ ਬਾਪੂ?
ਪਿੰਡ 'ਚ ਚੋਰੀਆਂ ਜੀ, ਚਿੱਟੇ ਵਾਲੇ ਤਾਂ ਫਿਰ ਹਟਦੇ ਨਹੀਂ, ਹਟਦੇ ਨਹੀਂ ਜੀ ਕੋਈ।
ਹੁਣ ਆਸੇ-ਪਾਸੇ ਪਿੰਡਾਂ ਦੀ ਗੱਲ ਕਰ ਲਈਏ ਆਪਾਂ, ਇੱਧਰਲੇ ਆਪਣੇ ਹਰਨਾਮ ਸਿੰਘ ਵਾਲੇ।
ਹਾਂ ਜੀ, ਹਰਨਾਮ ਸਿੰਘ ਵਾਲਾ, ਗਿੱਲਾਂ ਵਾਲਾ, ਬਸ ਸਾਡੇ ਕੁਛ ਨਹੀਂ, ਸਾਡੇ ਢਵਾਲੀ ਹੋਇਆ। ਸਭ ਠੀਕ ਨਾਲ ਬੁਰਾ ਹਾਲ ਕੀਤਾ ਪਿਆ।
ਇੱਕ ਦੋ ਤਿੰਨ ਗੱਲਾਂ ਹੋਰ ਆ ਜੀ, ਕਪੂਰਥਲੇ ਚ ਹੁੰਦੀ ਆ ਹੁਣ ਤੜਕੇ 4 ਵਜੇ। ਨਹਿਰ ਤੇ ਹੁੰਦੀ ਆ।
ਨਾ, ਇਹ ਆਏ, ਊਂ ਆਏ ਤਾਂ ਸੀ ਬਾਪੂ ਹਨਾ, ਜਿਹੜਾ ਪੋਸਤ ਖਾਂਦੇ ਸੀ ਉਦੋਂ ਕੰਮ ਤਾਂ ਬਹੁਤ ਕਰਦੇ ਸੀ।
ਕੰਮ ਬਾਹਲਾ ਕਰਦੇ ਸੀ।
ਹਾੜੀਆਂ ਹੂੜੀਆਂ ਵੱਢਦੇ ਸੀ।
ਨਾ ਗਰਮੀ ਧੁੱਪ ਦਾ ਕੋਈ ਪਤਾ ਹੀ ਨਹੀਂ ਲੱਗਦਾ ਜੀ।
ਜਿਹੜੀ ਦੀ ਹੋਣੀ ਚਾਹੀਦੀ ਹੈ ਖੇਤੀ ਪੰਜਾਬ 'ਚ, ਜਿਵੇਂ ਦੂਜੀਆਂ ਸਟੇਟਾਂ 'ਚ ਹੁੰਦੀ ਹੋਈ ਆ, ਰਾਜਸਥਾਨ ਲਾ ਲਓ, ਐਮਪੀ ਲਾ ਲਓ।
ਹਾਂ ਜੀ, ਹਾਂ ਜੀ।
ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੋ ਗਈ?
84 ਸਾਲ ਹੋਈ।
84 ਸਾਲ ਦੀ ਉਮਰ ਹੋ ਗਈ। ਤੁਸੀਂ ਅੱਜ ਤੱਕ ਕਦੇ ਵੇਖਿਆ ਕੋਈ ਆਪਣਾ ਭੁੱਕੀ ਖਾ ਕੇ ਬੰਦਾ ਮਰਦਾ ਜਾਂ ਕੋਈ ਅਫੀਮ ਖਾ ਕੇ ਨਸ਼ਾ ਮਰਦਾ?
ਨਹੀਂ ਦੇਖਿਆ, ਨਹੀਂ ਦੇਖਿਆ ਜੀ।
ਉਹਨਾਂ ਦੀ ਉਮਰ ਕਿੱਥੋਂ ਤੱਕ ਜਾਂਦੀ ਹੈ ਜੀ ਉਹਨਾਂ ਦੀ?
ਉਹਨਾਂ ਦੀ ਤਾਂ ਬਾਪ ਦਾ 60, 50, 55, 60, 50, ਬਸ ਇੱਥੋਂ ਮਸਾਂ ਜਾਊ।
ਚਿੱਟੇ ਵਾਲਿਆਂ ਦੀ।
ਚਿੱਟੇ ਵਾਲਿਆਂ ਦੀ। ਇੱਥੇ ਤੱਕ ਪਹੁੰਚਦੇ ਨਹੀਂ।
ਜੇ ਆਪਾਂ ਕਹਿੰਦਾ ਪੋਸਤ ਖਾਂਦਾ ਹੋਵੇ ਜਾਂ ਅਫੀਮ ਖਾਂਦਾ ਹੋਵੇ, ਉਹਨਾਂ ਦੀ ਉਮਰ ਨੂੰ ਆਪਾਂ ਗੱਲ ਕਰ ਲਈਏ ਆਪਾਂ।
ਉਹਨੇ ਸਾਡੇ 100 100 ਦੇ ਸਾਲ ਦੇ ਵੀ ਹੋ ਕੇ ਮਰਿਆ ਜੀ ਬੁੱਢੇ। ਅਫੀਮ ਖਾਂਦੇ ਸੀ, ਹੋਰ ਕਰਦੇ ਸੀ। 100 ਸਾਲ ਤੋਂ ਘੱਟ ਕੋਈ ਮਰੇ ਨਹੀਂ ਹੈ। ਹਾਂ।
ਸਾਡੇ ਹੋਰ ਵੀ ਜਿਹੜੇ ਨਾਲ ਨੇ ਸਾਡੇ ਬਾਪੂ ਜੀ ਨਾਲ ਵੀ ਆਪਾਂ ਸਵਾਲ ਜਵਾਬ ਕਰਦੇ ਹਾਂ।
ਆਹ ਲਾ ਲਾ, ਮੈਂ ਲਾ ਲਾ।
ਬਾਪੂ ਜੀ, ਆਪਣੇ ਕਿਸਾਨੀ ਮੇਲੇ ਤੇ ਰੈਲੀ ਕੱਢੀ ਸੀਗੀ ਆਪਾਂ।
ਅੱਛਾ ਜੀ।
ਉਹ ਕੱਢੀ ਸੀਗੀ ਆਪਾਂ ਵੀ
ਖੇਤੀ ਹੋਣੀ ਚਾਹੀਦੀ ਆ ਪੰਜਾਬ 'ਚ ਪੋਸਤ ਦੀ।
ਪੋਸਤ ਦੀ ਗੱਲ ਕਰ ਲਈਏ ਆਪਾਂ।
ਅੱਛਾ ਜੀ।
ਉਸ ਵਿਸ਼ੇ ਤੇ ਜਿਹੜੀ ਰੈਲੀ ਕੱਢੀ ਸੀਗੀ, ਉਹਦੇ ਬਾਰੇ ਤੁਸੀਂ ਕੀ ਸੰਬੰਧ ਰੱਖਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹ ਰੱਖਦੇ ਹਾਂ ਜੀ, ਕੋਈ ਕਨਾਲ ਅੱਧੀ ਕਨਾਲ ਸਾਨੂੰ ਬੀਜਣ ਨੂੰ ਉਹ ਕਹਿਣ ਵੀ ਬੀਜ ਲਓ ਪੋਸਤ, ਤੇ ਖਾ ਖੂ ਲਿਆ ਕਰਕੇ ਲੋਕ ਬਚ ਜਾਣਗੇ। ਕਿਸੇ ਨੂੰ ਜਿਹਨੂੰ ਨਹੀਂ ਦਿਖਦਾ ਉਹਨੂੰ ਦਿਸਣ ਵੀ ਲੱਗ ਜੂ।
ਪੋਸਤ ਨਾਲ।
ਹਾਂਜੀ, ਐਸੀ ਚੀਜ਼ ਹੈ ਜਾਂ ਅਫੀਮ ਹੈ ਜਾਂ ਮੰਨ ਲਓ ਪੋਸਤ ਹੈ, ਦੋਨੇ ਚੀਜ਼ਾਂ ਚੋਂ ਕੋਈ ਹੋਵੇ ਤੇ ਛੇਤੀ ਛੇਤੀ ਬੰਦਾ ਮਰਦਾ ਨਹੀਂ, ਬਿਮਾਰ ਵੀ ਨਹੀਂ ਹੁੰਦਾ।
ਠੀਕ ਆ।
ਹਾਂਜੀ, ਡਾਕਟਰ ਵੀ ਵਿਹਲੇ ਹੋ ਜਾਣਗੇ ਜਮਾਂ, ਮੌਜ ਨਾਲ ਲੋਕ ਘਰੋਂ ਘਰੀ ਆਪਦੇ ਬਚਣਗੇ।
ਇਹ ਫਿਰ ਖੇਤੀ ਕਿਉਂ ਨਹੀਂ ਕਰਨ ਦਿੰਦੀਆਂ ਸਰਕਾਰਾਂ ਪੰਜਾਬ 'ਚ?
ਇਹ ਇਹਨਾਂ ਦੀ ਮਰਜ਼ੀ ਹੈ ਜੀ ਹੁਣ।
ਕਾਰਨ ਕੀ ਆ, ਸਭ ਤੋਂ ਵੱਡੀ ਗੱਲ ਹੈ ਇਹ।
ਕੀ ਕਾਰਨ ਮੰਨਦੇ?
ਕਾਰਨ ਤਾਂ ਜੀ ਇਹਨਾਂ ਸ਼ਰਾਬ ਵਿਕੀ ਜਾਂਦੀ ਠੇਕਿਆਂ ਤੇ, ਵੈਸੇ ਵੱਡੀ ਗੱਲ ਤਾਂ ਇਹੀ ਹੈ ਵੀ ਸ਼ਰਾਬ ਵਿਕੀ ਜਾਂਦੀ ਹੈ, ਵੀ ਅਫੀਮ ਵੀ ਇਹ ਚਿੱਟੇ ਤੇ ਲਾ ਤੇ ਲੋਕ ਉੱਧਰ ਤੁਰੇ ਫਿਰਦੇ ਆ।
ਚਿੱਟੇ ਤੇ ਲਾ।
ਹਾਂ, ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਪੀਂਦੇ ਆ ਉਹ।
ਹਾਂ।
ਅੱਛਾ, ਕਈ ਤਾਂ 15 ਕੁ ਸਾਲ ਦੀ ਟੀਕਾ ਲਾਉਂਦੇ, ਵਿੱਚ ਹੀ ਰਹਿ ਜਾਂਦਾ ਟੀਕਾ।
ਹਾਂ, ਇਹ ਤਾਂ ਹੈ ਬਾਬਾ।
ਰਹਿੰਦੇ ਨਾ।
ਕੋਈ ਪਤਾ ਨਹੀਂ ਇਹਦਾ, ਚਿੱਟੇ ਵਾਲੇ ਦੀ ਤਾਂ ਉਮਰ ਦਾ ਹੀ ਨਹੀਂ ਪਤਾ।
ਉਮਰ ਦਾ ਨਹੀਂ ਪਤਾ ਕਿੰਨੀ। ਜੇ ਆਪਾਂ ਕਹੀਏ ਵੀ ਇਹਦੀ ਕੋਈ ਉਮਰ ਨਹੀਂ, ਇਹਦਾ ਟੀਕਾ ਲਾਉਂਦੇ ਲਾਉਂਦੇ ਤਾਂ ਖੇਡਾ ਖਤਮ ਹੋ ਜਾਂਦਾ। ਇਹ ਗੱਲ ਹੈ ਜੀ।
ਆਪਾਂ ਪਿੰਡ ਦੀ ਗੱਲ ਕਰ ਲਈਏ ਵੀ ਹੋਰ ਪਿੰਡਾਂ ਦੀ ਗੱਲ ਕਰ ਲਈਏ, ਤੁਹਾਡੇ ਪਿੰਡ ਦੇ ਚਲੋ ਕੋਈ ਚਲੋ ਬਚਾਅ ਗਾ, ਚਲੋ ਪ੍ਰਮਾਤਮਾ ਨੇ ਚਲੋ ਮਿਹਰ ਰੱਖੀ ਹੋਈ ਆ।
ਹਾਂਜੀ, ਹਾਂਜੀ।
ਆਪਾਂ ਗੱਲ ਕਰ ਲਈਏ ਵੀ ਹੋਰ ਪਿੰਡਾਂ ਦੀ ਗੱਲ ਕਰ ਲਈਏ ਆਪਾਂ ਵੀ ਕਿੰਨੇ ਕੁ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਚਿੱਟੇ ਨਾਲ ਮੁੰਡੇ ਭੇਟ ਚੜ੍ਹੇ ਨੇ?
ਬਥੇਰੇ ਚੜ੍ਹਦੇ ਜੀ। ਆਹ ਦੋ ਦੋ ਹਰਨਾਮ ਵਾਲੇ, ਦੋ ਤਿੰਨ ਲੈ ਕੇ ਚੜ੍ਹ ਗਏ। ਹਰਨਾਮ ਵਾਲੇ।
ਨਿੱਕੇ ਨਿੱਕੇ ਬੱਚੇ ਦੱਸੇ ਜਾ ਰਹੇ ਕਹਿੰਦੇ
15 ਸਾਲ ਦਾ, ਕੋਈ 16 ਸਾਲ ਦਾ, ਬਸ ਇਹੀ ਜਿਹੀ ਉਮਰ 'ਚ।
ਵੀ ਹੁਣ ਆਪਣੀ ਤੁਹਾਡੀ ਇਹੀ ਮੰਗ ਆ ਵੀ ਇੱਥੇ ਪੰਜਾਬ ਦੇ ਵਿੱਚ ਜਿਹੜਾ ਆਪਣਾ ਵੀ ਖੇਤੀ ਹੋਣੀ ਚਾਹੀਦੀ ਹੈ ਜੀ।
ਖੇਤੀ ਹੋਣੀ ਚਾਹੀਦੀ ਹੈ ਜੀ, ਹਾਂ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ। ਹੁਣ ਸਾਡਾ ਇੱਕ ਬੰਦਾ ਹੋਰ ਆ ਗਿਆ, ਉਹਦੀ ਬਿਆਨ ਸੁਣ ਲਓ, ਆਹ ਇਹ ਤਾਂ ਆਹ ਲਾ ਕੇ।
ਕਿਉਂ, ਕਿਵੇਂ ਹੈ?
ਬਾਪੂ ਜੀ ਦੀ ਉਮਰ ਦੀ ਗੱਲ ਕਰ ਲਈਏ, 75 ਸਾਲ ਦੀ ਦਾ ਲਗਭਗ ਉਮਰ ਹੈਗੀ। ਆਪਾਂ ਬਾਪੂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਆਪਣਾ ਨਾਮ ਕੀ ਹੈ ਜੀ?
ਗੁਰਚਰਨ ਸਿੰਘ ਹੈ ਜੀ।
ਬਾਪੂ ਜੀ, ਗੁਰਚਰਨ ਸਿੰਘ ਜੀ ਬਾਪੂ ਜੀ ਦਾ ਨਾਮ ਆ। ਤੇ ਬਾਪੂ ਜੀ, ਆਪਾਂ ਗੱਲ ਕਰ ਲਈਏ ਆਪਾਂ ਖੇਤੀ ਬਾਰੇ।
ਹਾਂਜੀ।
ਪੋਸਤ ਦੀ ਖੇਤੀ ਆਪਣੀ ਪੰਜਾਬ ਦੇ ਵਿੱਚ ਹੈਗੀ ਆ ਮੰਗ ਤੇ ਨਹੀਂ ਹੈਗੀ?
ਪੂਰੀ ਮੰਗ ਹੋਣੀ ਚਾਹੀਦੀ ਹੈ ਜੀ ਸਾਡੀ। ਸਾਨੂੰ 2 ਕਨਾਲਾਂ, 3 ਕਨਾਲਾਂ ਇਜਾਜ਼ਤ ਮਿਲਣੀ ਚਾਹੀਦੀ ਹੈ ਵੀ ਬੀਜੋ।
ਠੀਕ ਹੈ।
ਹਾਂ, ਅਸੀਂ ਚਿੱਟੇ ਤੋਂ ਬਚ ਜਾਂਗੇ। ਹਾਂ, ਜਿਹੜਾ ਪੋਸਤ ਖਾ ਕੇ, ਅਫੀਮ ਖਾ ਕੇ ਕੰਮ ਕਰਦੇ ਆ, ਫਿਰ ਸਾਨੂੰ ਕੋਈ ਪਤਾ ਨਹੀਂ ਲੱਗਦਾ, ਸਾਡਾ ਚਾਰ ਗੁਣਾ ਕੰਮ ਵੱਧ ਜਾਂਦਾ ਹੈ।
ਠੀਕ ਹੈ ਜੀ।
ਹਾਂ।
ਇੱਕ ਬਾਪੂ, ਆਪਾਂ ਚੋਰੀਆਂ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਕੋਈ ਤਾਰਾਂ ਲਾਹ ਕੇ ਲੈ ਜਾਂਦਾ, ਕੋਈ ਟਰਾਂਸਫਾਰਮਰ ਲਾਹ ਕੇ ਲੈ ਜਾਂਦਾ, ਕਿੰਨਾ ਮਤਲਬ ਕਿ ਚੋਰੀਆਂ ਹੋ ਰਹੀਆਂ ਪੰਜਾਬ ਦੇ ਵਿੱਚ, ਮਾੜੇ ਹਾਲਾਤ ਚਲੇ ਚੱਲ ਰਹੇ ਨੇ, ਉਹਦੇ ਬਾਰੇ ਕੀ ਵਿਚਾਰ ਨੇ?
ਉਹਦੇ ਬਾਰੇ ਸਾਡੀਆਂ ਮੋਟਰਾਂ ਦੀਆਂ ਕੇਬਲਾਂ ਲਾਹ ਕੇ ਲੈ ਜਾਂਦੇ ਆ। ਕਰੀਏ ਕੀ ਹੁਣ ਦੱਸੋ? ਮੋਟਰ ਤੇ ਅਸੀਂ ਨਹੀਂ ਪੈ ਸਕਦੇ, ਰਹਿ ਨਹੀਂ ਸਕਦੇ, ਜੇ ਉੱਥੇ ਪਵਾਂਗੇ ਕੁੱਟ ਜਾਣਗੇ।
ਕਾਰਨ ਚਿੱਟੇ ਦਾ?
ਚਿੱਟੇ ਦਾ ਕਾਰਨ ਹੈ ਜੀ, ਚਿੱਟਾ ਨਹੀਂ ਉਹਨੂੰ ਮਿਲਦਾ ਖਾਣ ਨੂੰ, ਫਿਰ ਕੇਬਲ ਵੇਚਣਗੇ, ਫਿਰ ਹੀ ਚਿੱਟਾ ਮਿਲੂਗਾ। ਹਾਂ।
ਪਹਿਲਾਂ ਕਦੇ ਚੋਰੀਆਂ ਹੋਈਆਂ ਇੰਨੀਆਂ ਕਦੇ? ਆਪਾਂ ਜਿਵੇਂ ਤੁਹਾਡੀ ਹੁਣ ਉਮਰ ਦੀ ਤਜਰਬੇ ਦੀ ਗੱਲ ਕਰ ਲਈਏ, 75 ਸਾਲ ਦੀ ਤੁਹਾਡੀ ਉਮਰ ਹੋ ਗਈ ਲਗਭਗ।
ਹਾਂਜੀ।
ਤੇ ਉਦੋਂ ਪਹਿਲਾਂ ਕੋਈ ਚੋਰੀਆਂ ਹੋਈਆਂ ਇੰਨੀਆਂ?
ਨਹੀਂ।
ਤੁਸੀਂ ਵੇਖੀਆਂ ਹੋਣ ਕਦੇ?
ਨਹੀਂ।
ਫੜੇ ਵੀ ਜਾਂਦੇ ਨੇ ਨੌਜਵਾਨ।
ਸਾਡੀ ਸੁਰ ਤੋਂ ਇੱਕ ਡਾਕਾ ਵੱਜ ਪਿਆ ਸੀ ਪਿੰਡ 'ਚ ਪਹਿਲਾਂ, ਸਾਡੀ ਸੁਰ ਤੋਂ ਪਹਿਲਾਂ।
ਠੀਕ ਹੈ।
ਹਾਂ।
ਇੱਕ ਦੌਰ ਸੀ ਪਹਿਲਾਂ ਕਾਲੇ ਕੱਛਾਂ ਨੂੰ ਲੈ ਕੇ।
ਹਾਂ, ਕਾਲੇ
ਕਾਲੇ ਕੱਛਾਂ ਨੂੰ ਲੈ ਕੇ ਦੌਰ ਚੱਲਦਾ ਸੀ ਪਹਿਲਾਂ।
ਚੱਲਦਾ ਸੀ, ਚੱਲਦਾ।
ਤੇ ਹੁਣ ਐਂ ਦੇਖੋ, ਹੁਣ ਜਿਹੜੇ ਹੁਣ ਨੌਜਵਾਨ ਮੁੰਡੇ ਨੇ, ਨਸ਼ੇ ਹੁਣ ਚਿੱਟਾ ਪੀ ਕੇ ਜਿਹੜੇ ਚੋਰੀਆਂ ਕਰਦੇ ਨੇ, ਆਪਾਂ ਅਕਸਰ ਫੜੇ ਵੀ ਜਾਂਦੇ ਨੇ।
ਹਾਂਜੀ। ਫੜੇ ਜਾਂਦੇ।
ਫੜੇ ਜਾਂਦੇ ਨੇ ਤੇ ਉਹਨਾਂ ਦੀ ਉਮਰ ਦੀ ਗੱਲ ਕਰ ਲਈਏ, ਉਮਰ ਸਾਰੀ ਉਹਨਾਂ ਦੀ ਮੰਗਣਾ 15, 16, 17, 18, 20 ਸਾਲ ਤੋਂ ਪਲੱਸ ਕੋਈ ਉਮਰ ਹੀ ਨਹੀਂ ਉਹਨਾਂ ਦੀ ਹੁੰਦੀ।
ਨਹੀਂ, ਲੰਘਦੀ ਨਹੀਂ ਜੀ।
ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਉਹਨਾਂ ਬਾਰੇ ਉਹਨਾਂ ਨੂੰ ਵੀ ਨਸ਼ਾ ਛਡਾਇਆ ਜਾਵੇ, ਚੰਗੀ ਗੱਲ ਹੈ ਜੀ। ਬਾਕੀ ਉਹਨਾਂ ਦੇ ਘਰ ਦੇ ਉਹਨਾਂ ਦਾ ਪ੍ਰਬੰਧ ਕਰਨ।
ਸਰਕਾਰਾਂ ਤਾਂ ਜੀਭ ਵਾਲੀ ਗੋਲੀ ਦੇਈ ਜਾਂਦੇ।
ਕਸੂਰ ਕਿਹਦਾ? ਆਪਾਂ ਕਸੂਰ ਦੀ ਗੱਲ ਕਰ ਲਈਏ ਬਾਪੂ ਆਪਾਂ।
ਕਸੂਰ ਤਾਂ ਹੁਣ ਇਹ ਬੱਚੇ ਦਾ ਹੀ ਹੈ ਜੀ।
ਨਹੀਂ, ਨਹੀਂ ਬਾਪੂ ਜੀ, ਆਪਾਂ ਹੁਣ ਉਹਨਾਂ ਨੂੰ ਨਸ਼ੇ ਤੇ ਵੀ ਲਾਇਆ ਜਾਂਦਾ।
ਹਾਂ।
ਚਿੱਟਾ ਆਪਾਂ, ਤੁਸੀਂ ਆਪ ਤੁਹਾਡੀ ਉਮਰ 'ਚ ਨਹੀਂ ਕਦੇ ਨਹੀਂ ਵੇਖਿਆ। ਅੱਜ ਕੱਲ੍ਹ ਹੁਣ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੇ ਚਿੱਟਾ ਇਹ ਵੇਖਿਆ ਗਾ। ਕਹਿਣ ਦਾ ਭਾਵ ਕੀ ਹੈ, ਸਰਕਾਰਾਂ ਇਹਨਾਂ ਨੂੰ ਲੈ ਕੇ ਆਈਆਂ।
ਲੈ ਕੇ ਆਈਆਂ ਜੀ।
ਵੀ ਇਹ ਕਸੂਰ ਤਾਂ ਹੁਣ ਸਰਕਾਰਾਂ ਦੀ ਬਣਦਾ ਤੇ ਆਪਣੇ ਜਿਹੜੇ ਪੀਣ ਵਾਲੇ ਆ ਜਵਾਕ ਨੇ, ਨੌਜਵਾਨ ਪੀੜ੍ਹੀ ਹੈ ਤੇ ਉਹਨਾਂ ਦਾ ਬਣਦਾ।
ਜੀ, ਪਹਿਲਾਂ ਤਾਂ ਇਹ ਸਰਕਾਰ ਦਾ ਕਾਨੂੰਨ ਗਲਤ ਹੈ ਜੀ। ਉਹ ਕਿਉਂ ਵੇਚਦੀ ਹੈ?
ਕਿਉਂ ਵੇਚ?
ਠੀਕ ਹੈ ਨਾ?
ਵੇਚਣ ਵਾਲਿਆਂ ਨੂੰ ਫੜੇ।
ਹਾਂ, ਜਿਹੜੇ
ਪੰਜਾਬ ਸਰਕਾਰ ਨੇ ਮਜੀਠੀਏ ਨੂੰ ਵੀ ਚੱਕ ਕੇ ਅੰਦਰ ਮਾਰਿਆ।
ਹਾਂਜੀ।
ਇਸੇ ਮਸਲੇ ਤੇ ਹੀ ਮਾਰਿਆ।
ਮਾਰਿਆ ਜੀ, ਮਾਰਿਆ।
ਕਿਉਂਕਿ ਚਿੱਟਾ ਬਹੁਤ ਵਿਕ ਰਿਹਾ ਸੀਗਾ।
ਵਿਕ ਰਿਹਾ ਸੀ, ਵਿਕ ਰਿਹਾ ਸੀ। ਸਾਰਾ ਕੇਸ ਉਸ ਤੇ ਭੋਲੇ ਤੇ, ਇਹਦੇ ਤੇ ਪੈ ਗਿਆ, ਮਜੀਠੀਏ ਤੇ। ਹਾਂ, ਜੇ ਇਹਨਾਂ ਨੇ ਕੀਤਾ ਕੰਮ ਫੇਰ ਹੀ ਪਿਆ।
ਇਹ ਹਰੇਕ ਸਰਕਾਰ ਕਹਿ ਰਹੀ ਸੀ ਵੀ ਇਹ ਮਜੀਠੀਆ ਲੈ ਕੇ ਆਇਆ ਜੀ, ਇਹ ਫਲਾਨਾ ਲੈ ਕੇ ਆਇਆ ਜੀ, ਇਹ
ਕਹੀ ਜਾਂਦੇ ਜੀ, ਕਹੀ ਜਾਂਦੇ ਆ, ਲੈ ਕੇ ਮੈਨੂੰ ਨਹੀਂ ਪਤਾ ਕੌਣ ਆਇਆ। ਕਹੀ ਜਾਂਦੇ, ਉਹਦਾ ਨਾਂ ਚੱਲੀ ਜਾਂਦਾ।
ਨਹੀਂ ਬਾਪੂ ਸਰ, ਹੋਰਾਂ ਸਟੇਟਾਂ 'ਚ ਜਿਵੇਂ ਐਮਪੀ ਲਾ ਲਾ, ਰਾਜਸਥਾਨ ਲਾ ਲਾ, ਉੱਥੇ ਖੇਤੀ ਹੁੰਦੀ ਆ ਪੋਸਤ ਦੀ, ਫਿਰ ਪੰਜਾਬ 'ਚ ਕਿਉਂ ਨਹੀਂ ਹੁੰਦੀ?
ਪੰਜਾਬ 'ਚ ਉਹਨਾਂ ਨੂੰ ਖੁੱਲ੍ਹ ਦੇ ਤੀ ਉਹ ਲੋਕਾਂ ਨੂੰ। ਸਾਡੇ ਪੰਜਾਬ 'ਚ ਆ ਨਹੀਂ ਰਹੀ, ਪੰਜਾਬ ਦੇ ਵਿੱਚ ਪੈਸਾ ਬੜਾ ਹੈ, ਇੱਥੇ ਚਿੱਟਾ ਵੇਚੋ, ਇਹਨਾਂ ਪੰਜਾਬ ਨੂੰ ਘਟਾਓ।
ਠੀਕ ਹੈ।
ਹਾਂ, ਪੰਜਾਬ ਦੀ ਜਵਾਨੀ ਨੂੰ ਨਸ਼ਟ ਕਰੋ ਕਿ ਸਾਡਾ ਰਾਜ ਚੱਲੇ।
ਜਾਣੀ ਦੀ ਪਿੰਡਾਂ 'ਚੋਂ ਤਾਂ ਮੰਗ ਉੱਠਦੀ ਆ ਵੀ ਖੇਤੀ ਹੋਣੀ ਚਾਹੀਦੀ ਹੈ ਪੋਸਤ ਦੀ।
ਜਿਹੜੇ ਬੱਚੇ ਐ, ਜਿਹੜੇ ਨਸ਼ਾ ਨਹੀਂ ਖਾਂਦੇ, ਉਹਨਾਂ ਨੂੰ ਕਹਿੰਦੇ ਲੈ ਦੇਖ ਤਾਂ ਸਹੀ ਮਾੜਾ ਜਿਹਾ ਖਾ ਕੇ ਤਾਂ ਦੇਖ, ਤੂੰ ਵਧੀਆ ਤੁਰਿਆ ਫਿਰੇਂਗਾ, ਕੰਮ ਕਰੇਂਗਾ, ਬਹੁਤ ਕਰੇਂਗਾ, ਜੋ ਕਰੇਂਗਾ। ਉਹ ਨਸ਼ਿਆਂ ਤੇ ਲੱਗ ਜਾਂਦੇ ਆ, ਫਿਰ ਮਾਂ ਬਾਪ ਨੂੰ ਤੰਗ ਕਰਦੇ ਹੈਗੇ, ਫਿਰ ਉਹ ਚੋਰੀਆਂ ਕਰਨ ਲੱਗ ਜਾਂਦੇ ਆ ਕਿ ਜੋ ਮਾਂ ਬਾਪ ਪੈਸਾ ਨਹੀਂ ਦਿੰਦਾ ਉਹਨਾਂ ਨੂੰ।
ਅਕਸਰ ਹੀ ਤੁਸੀਂ ਵੇਖ ਰਹੇ ਹੋ ਜਿਹੜੀ ਕਿਸਾਨਾਂ ਦੀ ਜਿਹੜੀ ਮੰਗ ਆ ਗਈ, ਤੁਸੀਂ ਵੇਖ ਸਕਦੇ ਹੋ ਵੀ ਪੰਜਾਬ ਦੇ ਵਿੱਚ ਖੇਤੀ ਲਗਭਗ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ।
ਪਹਿਲਾਂ ਪੋਸਤ ਖਾਂਦੇ ਸੀ, ਹਾੜੀ ਬਹੁਤ ਵੱਢਦੇ ਸੀ।
ਬਹੁਤ ਵੱਢਦੇ ਸੀਗੇ ਜੀ।
ਹੁਣ ਦੇ ਨੌਜਵਾਨ ਵੱਢਣਗੇ?
ਨਾ ਜੀ ਨਾ, ਉਹ ਤਾਂ ਕੱਖ ਨਹੀਂ ਵੱਢ ਸਕਦੇ।
ਠੀਕ ਹੈ।
ਮੇਰੇ 135 ਕਿੱਲੇ ਹੱਥੀਂ ਵੱਢੇ ਹੋਏ ਆ ਕਣਕ ਦੇ।
ਠੀਕ ਹੈ।
135।
ਠੀਕ ਹੈ।
ਛੇ ਜਣੇ ਹੁੰਦੇ ਸੀ ਅਸੀਂ।
ਹਾਂ।
ਕਿੰਨੇ ਦਿਨਾਂ ਚ ਵੱਢ ਦਿੰਦੇ ਸੀ ਬਾਪੂ?
33 ਦਿਨਾਂ 'ਚ ਵੱਢੇ 135 ਕਿੱਲੇ।
33 ਦਿਨਾਂ ਚ?
ਹਾਂ।
ਲਗਭਗ ਇੱਕ ਮਹੀਨੇ ਚ ਹੀ ਲਾ ਲਓ ਤੁਸੀਂ।
ਹਾਂ, ਵਾਹ, ਬਸ ਮਹੀਨੇ 'ਚ।
ਖੁਰਾਕਾਂ ਦੀ ਗੱਲ ਕਰ ਲਈਏ ਤਾਂ ਖੁਰਾਕ ਕੀ ਸੀ ਬਾਪੂ ਜੀ? ਸਭ ਤੋਂ ਵੱਡੀ ਗੱਲ ਜਿਹੜੀ ਮੁੱਢਲੀ ਖੁਰਾਕ ਸੀ।
ਵੱਡੀ ਤਾਂ ਦੁੱਧ ਸੀਗਾ। ਦੁੱਧ ਸੀ ਤੇ ਗੁੜ ਸੀਗਾ ਜੀ।
ਠੀਕ ਹੈ।
ਰੱਜ ਕੇ ਖਾਂਦੇ ਸੀਗੇ, ਦੁੱਧ ਰੱਜ ਕੇ ਪੀਂਦੇ ਸੀ।
ਹੁਣ ਡਾਕਟਰ ਆ ਜਿਹੜੇ ਦੁੱਧ ਬੰਦ ਕਰਾ ਦਿੰਦੇ ਆ ਜੀ ਉਹ।